ਮੇਰਾ ਚਰਖੜਾ ਜੀ, ਮੇਰੇ ਚਰਖੇ ਦੀ ਟੁੱਟ ਗਈ ਨਾਰ ਨੀ, ਮੈਂ ਕਿੱਦਾਂ ਖੇਡਾਂ। ਮੇਰੇ ਚਰਖੇ ਦੀ ਟੁੱਟ ਗਈ ਨਾਰ, ਤੇਰੇ ਚਰਖੜਾ ਲੈ ਕੇ ਜਾਣੇ ਨੀ, ਮੈਂ ਛੱਡਾਂ ਕਿੱਦਾਂ। ਅੱਜ ਤੱਕ ਮੈਨੂੰ ਯਾਦ ਤੇਰੀ ਆਈ, ਮੈਂ ਤੱਕਲੇ ਤੇ ਤੰਦ ਨਾ ਪਵੇ। ਅੱਜ ਤੱਕ ਮੈਨੂੰ ਯਾਦ ਤੇਰੀ ਆਈ, ਮੈਂ ਤੱਕਲੇ ਤੇ ਤੰਦ ਨਾ ਪਵੇ। ਅੱਜ ਤੱਕ ਮੈਨੂੰ ਯਾਦ ਤੇਰੀ ਆਈ, ਮੈਂ ਤੱਕਲੇ ਤੇ ਤੰਦ ਨਾ ਪਵੇ। ਪੈਂਦਾ ਗਿੱਧਾ ਸਾਨੂੰ ਰੋਕੂ ਕਿਹੜਾ, ਨੱਚ ਲੈ ਸ਼ਾਮ ਕੁੜੇ, ਸਾਲ ਬਾਅਦ ਦਾ ਫੇਰਾ, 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 ਨੱਚ ਲੈ ਸ਼ਾਮ ਕੁੜੇ। ਸਾਉਣ ਦਾ ਮਹੀਨਾ, ਹੋਈਆਂ ਨੇ ਭੈਣਾਂ ਇਕੱਠੀਆਂ, ਚਾਰ ਦਿਨ ਮੈਨੂੰ ਚੂੜੀਆਂ, ਗੂੜ੍ਹੇ ਗੂੜ੍ਹੇ ਰੰਗਾਂ 'ਚ ਮੁਹੱਬਤਾਂ ਨੇ ਪੂਣੀਆਂ। ਲੈ ਦੇ ਮਾਹੀ ਵਾਲਾ ਰੰਗ ਜਿਹੜਾ ਰਵੇ ਅੰਗ ਸੰਗ ਮੇਰਾ, ਡੋਲੇ ਅੰਗ ਅੰਗ, ਰੀਝਾਂ ਰਹਿਣ ਨਾ ਪੂਰੀਆਂ। ਆ ਗਿਆ ਵਣਜਾਰਾ ਮਾਝੜਾ ਦੇ ਵਿੱਚ। ਤੇਰੀ ਨਾ ਕਰੋ ਹੈ ਨੀ ਵੇ, ਲਾਜ ਕਰਾ ਲੈ ਨੀ ਨਖਰਿਆ। ਅੱਜ ਤੇਰੀ ਨਾ ਕਰੋ ਹੈ ਨੀ ਵੇ, ਲਾਜ ਕਰਾ ਲੈ ਨੀ ਨਖਰੋ।
ਨੀ ਨਖਰੋ, ਨੀ ਹੂੰ, ਨੀ ਮੈਂ ਸੁਣਿਆ ਤੇਰਾ ਮਾਮਾ ਆਇਆ, ਨੀ ਦੋ ਫੁਲਕੇ ਹੀ ਲਾਹ ਦੇ।
ਨੀ ਮੈਥੋਂ ਨੀ ਲਹਿੰਦੇ ਫੁਲਕੇ ਫਲਕੇ, ਮੈਂ ਤਾਂ ਅੱਜ
ਅੱਜ ਤੇਰੀ ਨਾ
ਲਾਜ ਕਰਾ ਲੈ ਨੀ ਨਖਰੋ।
ਨੀ ਵੇ,
ਲਾਜ ਕਰਾ ਲੈ ਨੀ ਨਖਰੋ।
ਨੀ ਨਖਰੋ, ਮੈਂ ਸੁਣਿਆ ਤੇਰਾ ਵੀਰ ਆਇਆ ਸੰਧਾਰਾ ਲੈ ਕੇ।
ਹਾਏ ਸੱਚੀ? ਪਰਾਂ ਹੋ ਜਾਓ ਨੀ ਕੁੜੀਓ। ਮੇਰੀ ਅੰਬਰੀ ਦਾ ਜਾਇਆ ਨੀ ਸੰਧਾਰਾ ਲੈ ਕੇ ਆਇਆ, ਮੇਰੀ ਅੰਬਰੀ ਦਾ ਜਾਇਆ ਨੀ ਸੰਧਾਰਾ ਲੈ ਕੇ ਆਇਆ, ਮੇਰੀ ਅੰਬਰੀ ਦਾ ਜਾਇਆ ਨੀ ਸੰਧਾਰਾ ਲੈ ਕੇ ਆਇਆ। ਮੋੜ ਦੀ ਛਾਵਾਂ ਦੇ ਥੱਲੇ ਡਾਹਵਾਂ, ਤੇ ਰੁੱਸੇ ਨੂੰ ਮਨਾਵਾਂ, ਤੇ ਪੱਖੀ ਨੂੰ ਲਵਾ ਦੇ ਘੁੰਗਰੂ। ਤੈਨੂੰ ਸੋਹਣਿਆ ਪੱਖੀ ਦੀ ਝੱਲ ਮਾਰਾਂ, ਤੇ ਪੱਖੀ ਨੂੰ ਲਵਾ ਦੇ ਘੁੰਗਰੂ। ਤੈਨੂੰ ਸੋਹਣਿਆ ਪੱਖੀ ਦੀ ਝੱਲ ਮਾਰਾਂ, ਤੇ ਪੱਖੀ ਨੂੰ ਲਵਾ ਦੇ ਘੁੰਗਰੂ। ਤੈਨੂੰ ਸੋਹਣਿਆ ਪੱਖੀ ਦੀ ਝੱਲ ਮਾਰਾਂ, ਤੇ ਪੱਖੀ। ਭਲਿਓ ਲੋਕੋ,
ਅੱਜ ਸਰਕਾਰੀ ਕਾਲਜ ਗੁਰਦਾਸਪੁਰ ਵਿਖੇ ਤੀਆਂ ਗੁਰਦਾਸਪੁਰ ਦੀਆਂ ਤੀਜ ਦਾ ਤਿਉਹਾਰ ਅਸੀਂ ਮਨਾ ਰਹੇ ਹਾਂ ਔਰ ਅੱਜ ਅਸੀਂ ਕੋਸ਼ਿਸ਼ ਕੀਤੀ ਹੈ ਸਾਰੇ ਵਿਦਿਆਰਥੀਆਂ ਦੇ ਨਾਲ ਔਰ ਖਾਸ ਕਰਕੇ ਭੈਣ ਜੀ ਜਤਿੰਦਰ ਕੌਰ ਜੀ, ਜਿਹੜੇ ਕਿ ਫਿਲਮ ਆਰਟਿਸਟ ਨੇ, ਦੂਰਦਰਸ਼ਨ ਦੇ ਕਲਾਕਾਰ ਵੀ ਨੇ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਅਸੀਂ ਸੱਦਿਆ ਤਾਂ ਕਿ ਆਪਣੇ ਵਿਦਿਆਰਥੀਆਂ ਤੱਕ ਜਿਹੜੀ ਸੰਸਕ੍ਰਿਤੀ ਹੈ, ਜਿਹੜਾ ਸਾਡਾ ਸੱਭਿਆਚਾਰ ਹੈ, ਉਹ ਅੱਗੇ ਤੋਰ ਸਕੀਏ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਅਲੋਪ ਹੁੰਦੀਆਂ ਜਾ ਰਹੀਆਂ, ਉਹਨਾਂ ਅਲੋਪ ਹੁੰਦੀਆਂ ਚੀਜ਼ਾਂ ਨੂੰ ਆਉਣ ਵਾਲੀ ਪੀੜ੍ਹੀ ਤੱਕ ਪਹੁੰਚਾਉਣਾ ਸਾਡਾ ਫਰਜ਼ ਬਣਦਾ ਹੈ। ਅੱਜ ਅਸੀਂ ਇੱਕ ਐਗਜ਼ੀਬਿਸ਼ਨ ਵੀ ਲਗਾਈ ਹੈ, ਜਿੱਥੇ ਪੰਜਾਬ ਦੇ ਵਿਰਾਸਤ ਦੀਆਂ ਬਹੁਤ ਸਾਰੀਆਂ ਚੀਜ਼ਾਂ ਅੱਜ ਅਸੀਂ ਪ੍ਰਦਰਸ਼ਿਤ ਵੀ ਕਰ ਰਹੇ ਹਾਂ। ਪੰਜਾਬ ਦਾ ਲੋਕ ਨਾਚ ਗਿੱਧਾ, ਇਸ ਤੋਂ ਇਲਾਵਾ ਗਿੱਧੇ ਦੀਆਂ ਵੱਖ-ਵੱਖ ਵੰਨਗੀਆਂ ਜੋ ਅਲੋਪ ਹੁੰਦੀਆਂ ਜਾ ਰਹੀਆਂ, ਉਹ ਵੀ ਵਿਦਿਆਰਥੀਆਂ ਵੱਲੋਂ ਅੱਜ ਪੇਸ਼ ਕੀਤੀਆਂ ਜਾਣੀਆਂ। ਇਸ ਤੋਂ ਇਲਾਵਾ ਵਿਰਾਸਤੀ ਖਾਣਿਆਂ ਦੇ ਅਸੀਂ ਸਟਾਲ ਵੀ ਲਗਾਏ ਨੇ, ਲੋਕ ਗੀਤਾਂ ਦੇ ਪ੍ਰੋਗਰਾਮ ਵੀ ਹੋਣਗੇ। ਸੋ ਅੱਜ 11 ਵਜੇ ਤੋਂ 3 ਵਜੇ ਤੱਕ 4 ਘੰਟੇ ਲਗਾਤਾਰ ਅੱਜ ਤੀਆਂ ਨੂੰ ਸਮਰਪਿਤ ਹੈ। ਤੋ ਅੱਜ ਸਰਕਾਰੀ ਕਾਲਜ ਗੁਰਦਾਸਪੁਰ ਆਪਣੇ ਆਪ ਨੂੰ ਸੁਭਾਗਾ ਮਹਿਸੂਸ ਕਰਦਾ ਹੈ ਕਿ ਅੱਜ ਅਸੀਂ ਇਸ ਖੇਤਰ ਦੇ ਵਿੱਚ ਉੱਘੇ ਕਲਾਕਾਰਾਂ ਨੂੰ ਬੁਲਾ ਕੇ ਆਪਣੇ ਵਿਦਿਆਰਥੀਆਂ ਨਾਲ ਰੂਬਰੂ ਕਰਾ ਰਹੇ ਹਾਂ। ਔਰ ਅੱਜ ਅਸੀਂ ਖਾਸ ਕਰਕੇ ਮੈਡਮ ਜਤਿੰਦਰ ਕੌਰ ਜੀ ਨੂੰ, ਜੋ ਕਿ ਪੰਜਾਬ ਦੀ ਇੱਕ ਨਾਮਵਰ ਧੀ ਹੈ, ਜਿਹਨੇ ਸੱਭਿਆਚਾਰ ਦੇ ਖੇਤਰ ਦੇ ਵਿੱਚ, ਨਾਟਕ ਦੇ ਖੇਤਰ ਦੇ ਵਿੱਚ, ਕਲਾ ਦੇ ਖੇਤਰ ਵਿੱਚ ਬਹੁਤ ਸਾਰਾ ਨਾਮਣਾ ਖੱਟਿਆ, ਉਹਨਾਂ ਨੂੰ ਅਸੀਂ ਰੋਲ ਆਫ ਆਨਰ ਦੇ ਨਾਲ ਸਨਮਾਨਿਤ ਵੀ ਕਰ ਰਹੇ ਹਾਂ ਔਰ ਉਹਨਾਂ ਦੀ ਸਾਈਟੇਸ਼ਨ ਵੀ ਅੱਜ ਇੱਥੇ ਪੜ੍ਹੀ ਜਾਏਗੀ ਔਰ ਬੜੇ ਖੂਬਸੂਰਤ ਤਰੀਕੇ ਦੇ ਨਾਲ ਅਸੀਂ ਉਹਨਾਂ ਨੂੰ ਸਨਮਾਨਿਤ ਵੀ ਕਰਾਂਗੇ। ਜਿਵੇਂ ਮੈਡਮ ਜਤਿੰਦਰ ਕੌਰ ਜੀ ਨੇ ਵੀ ਕਿਹਾ ਹੈ ਕਿ ਦੇਰ ਆਏ ਦਰੁਸਤ ਆਏ, ਕਿਉਂਕਿ ਇਹ ਸਾਡੀ ਲੋੜ ਹੈ, ਸਾਡੀ ਸੰਸਕ੍ਰਿਤੀ ਨੂੰ ਸੰਭਾਲਣ ਦੀ ਲੋੜ ਹੈ, ਸਾਡੇ ਨੌਜਵਾਨਾਂ ਨੂੰ ਆਪਣੀ ਸੰਸਕ੍ਰਿਤੀ ਨਾਲ ਜੋੜਨ ਦੀ ਲੋੜ ਹੈ, ਕਿਉਂਕਿ ਜੜ ਤੋਂ ਟੁੱਟਿਆ ਹੋਇਆ ਦਰਖਤ ਜਿਹੜਾ ਉਹ ਸੁੱਕ ਜਾਂਦਾ ਹੈ, ਇਸੇ ਤਰ੍ਹਾਂ ਜੜ ਤੋਂ ਟੁੱਟਿਆ ਹੋਇਆ ਮਨੁੱਖ ਵੀ ਜਿਹੜਾ ਹੈ ਉਹ ਸਮਾਪਤ ਹੋ ਜਾਂਦਾ ਹੈ ਹੌਲੀ ਹੌਲੀ। ਸੋ ਅਸੀਂ ਆਪਣੇ ਨੌਜਵਾਨਾਂ ਨੂੰ ਆਪਣੀ ਸੰਸਕ੍ਰਿਤੀ ਤੋਂ, ਆਪਣੀ ਵਿਰਾਸਤ ਤੋਂ ਟੁੱਟਣ ਨਹੀਂ ਦੇਣਾ। ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਪ੍ਰੋਗਰਾਮ ਹੁੰਦੇ ਰਹਿਣਗੇ। ਅਸੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਯੁਵਕ ਮੇਲਾ ਵੀ ਇੱਥੇ ਕਰਵਾ ਰਹੇ ਹਾਂ, ਤਾਂ ਕਿ ਇਸ ਖੇਤਰ ਦੇ ਲੋਕਾਂ ਨੂੰ ਆਪਣੀ ਸੰਸਕ੍ਰਿਤੀ ਦੇ ਨਾਲ, ਸੱਭਿਆਚਾਰ ਨਾਲ ਜੋੜਿਆ ਜਾ ਸਕੇ।
ਮੇਰਾ ਨਾਮ ਜਤਿੰਦਰ ਕੌਰ ਹੈ ਜੀ। ਮੈਂ ਅੱਜ ਗੁਰਦਾਸਪੁਰ ਕਾਲਜ ਦੇ ਵਿੱਚ ਆਈ ਹਾਂ। ਜਿਹੜਾ ਸਵਾਗਤ ਹੋਇਆ ਹੈ, ਉਹ ਤੇ ਬਹੁਤ ਭਰਵਾਂ ਸਵਾਗਤ ਹੋਇਆ ਹੈ ਤੇ ਮੇਰਾ ਖਿਆਲ ਹੈ ਕਿ ਅੱਜ ਅੰਦਰ ਵੀ ਕੰਮ ਭਰਵਾਂ ਹੀ ਹੋਏਗਾ। ਅਜੇ ਅੰਦਰ ਵੇਖਿਆ ਨਹੀਂ, ਬਾਹਰ ਦਾ ਉਹ ਕਹਿੰਦੇ ਨਾ ਘਰ ਦੇ ਭਾਗ ਡਿਉਢੀਓਂ ਦਿਸ ਪੈਂਦੇ ਨੇ, ਡਿਉਢੀ ਤੇ ਬਹੁਤ ਹੀ ਵਧੀਆ ਹੈ ਇਹਨਾਂ ਦੀ, ਤੇ ਅੰਦਰ ਦਾ ਵੀ ਜਾ ਕੇ ਲੱਗਦਾ ਕਿ ਬਹੁਤ ਅੱਛਾ ਹੋਏਗਾ। ਤੇ ਇਹ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਮੈਂ ਚਾਹੁੰਦੀ ਹਾਂ ਕਿ ਹੋਣੀਆਂ ਚਾਹੀਦੀਆਂ। ਐਤਕੀਂ ਸਾਲ ਬਹੁਤ ਥਾਵਾਂ ਤੇ ਇਹੋ ਜਿਹੇ ਪ੍ਰੋਗਰਾਮ ਨੂੰ ਕੀਤਾ ਜਾ ਰਿਹਾ ਹੈ ਤੇ ਇਹ ਚੰਗੀ ਗੱਲ ਹੈ ਕਿ ਅਸੀਂ ਆਪਣੇ ਵਿਰਸੇ ਦੇ ਨਾਲ ਆਪਣੇ ਬੱਚਿਆਂ ਨੂੰ ਜੋੜਦੇ ਹਾਂ। ਇਹ ਸਾਡੀ ਆਪਸੀ ਸੰਵਾਦ ਜਿਹੜਾ ਹੁੰਦਾ ਵਾ, ਗੱਲਬਾਤ ਹੁੰਦੀ ਹੈ ਜਾਂ ਪਿਛਲੀਆਂ ਚੀਜ਼ਾਂ ਹੁੰਦੀਆਂ ਨੇ, ਉਹ ਅੱਜ ਸਾਰੀਆਂ ਬਾਹਰ ਨਿਕਲ ਕੇ ਆਉਂਦੀਆਂ ਨੇ ਤੇ ਬੱਚਿਆਂ ਨੂੰ ਪੂਰੀ ਤਰ੍ਹਾਂ ਪਤਾ ਲੱਗਦਾ ਹੈ ਕਿ ਅਸੀਂ ਕੀ ਸਾਂ, ਕੀ ਕਰ ਰਹੇ ਹਾਂ, ਕੀ ਕਰਨਾ ਚਾਹੀਦਾ ਸਾਨੂੰ। ਤੇ ਮੇਰਾ ਖਿਆਲ ਹੈ ਕਿ ਇਹੋ ਜਿਹੇ ਪ੍ਰੋਗਰਾਮ ਜਾਂ ਹੋਰ ਇਸ ਤਰ੍ਹਾਂ ਦੇ ਕੋਈ ਵੀ ਪ੍ਰੋਗਰਾਮ ਜਿਹੜੇ ਸਾਡੇ ਵਿਰਸੇ ਦੇ ਨਾਲ, ਸਾਡੀਆਂ ਪੁਰਾਣੀਆਂ ਰਵਾਇਤਾਂ ਦੇ ਨਾਲ ਜੁੜਦੇ ਨੇ, ਉਹ ਸਾਨੂੰ ਇਹਨਾਂ ਬੱਚਿਆਂ ਦੇ ਅੱਗੇ ਪੇਸ਼ ਕਰਨੀਆਂ ਚਾਹੀਦੀਆਂ, ਬੱਚਿਆਂ ਨੂੰ ਅਗਾਹ ਕਰਨਾ ਚਾਹੀਦਾ ਹੈ, ਦੱਸਣਾ ਚਾਹੀਦਾ ਹੈ। ਬੜੀ ਅੱਛੀ ਗੱਲ ਹੈ। ਮੈਂ ਤੇ ਕਹਿੰਦੀ ਹਾਂ ਕਿ ਇਹ ਹਰ ਸਾਲ, ਜੇ ਅੱਜ ਇਹ ਮਨਾਉਣ ਲੱਗੇ ਹੈ ਤੇ ਹਰ ਸਾਲ ਇਹਨਾਂ ਨੂੰ ਮਨਾਉਣਾ ਚਾਹੀਦਾ ਹੈ। ਆਉਣ ਵਾਲੀ ਪੀੜ੍ਹੀ ਨੂੰ ਅਸੀਂ ਕੀ ਪਰੋਸ ਕੇ ਦੇ ਰਹੇ ਹਾਂ, ਕੀ ਦੇਣਾ ਚਾਹੀਦਾ ਸਾਨੂੰ, ਇਹ ਸਾਡਾ ਫਰਜ਼ ਬਣਦਾ ਹੈ। ਜਿਹੜੇ ਅਸੀਂ ਵੱਡੇ ਆ, ਇਹ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਆਉਣ ਵਾਲੀ ਪੀੜ੍ਹੀ ਨੂੰ, ਸਾਡੀ ਕਿਸੇ ਹੋਰ ਪਾਸੇ ਨਾ ਮੁੜ ਜਾਵੇ, ਉਹਨਾਂ ਨੂੰ ਦੱਸੀਏ ਕਿ ਅਸੀਂ ਕੀ ਹੈਗੇ ਆ, ਸਾਡੀ ਸੱਭਿਅਤਾ ਕੀ ਹੈਗੀ ਹੈ, ਸਾਨੂੰ ਕੀ ਕਰਨਾ ਚਾਹੀਦਾ ਹੈ। ਕਿਉਂਕਿ ਸਾਡਾ ਬਹੁਤ ਸਾਰੇ ਬੱਚੇ ਜਿਹੜੇ ਬਾਹਰ ਚਲੇ ਗਏ ਨੇ ਤੇ ਉਹ ਉਹਦੇ ਵਿੱਚ ਹੀ ਗਲਤਾਨ ਹੋ ਗਏ ਨੇ। ਪਰ ਜਦੋਂ ਉਹ ਕਦੀ ਇੱਥੇ ਆਉਣ ਤੇ ਉਹਨਾਂ ਨੂੰ ਵੀ ਅਸੀਂ ਇਹ ਚੀਜ਼ਾਂ ਦਿਖਾਈਏ ਤਾਂ ਕਿ ਉਹਨਾਂ ਨੂੰ ਆਪਣੀ ਸੱਭਿਅਤਾ ਦਾ ਪੂਰਾ ਗਿਆਨ ਹੋਣਾ ਚਾਹੀਦਾ ਹੈ। Thank you.
ਜੀ, ਮੈਂ ਐਸਡੀਐਮ ਕਲਾਨੌਰ ਫਤਿਹਗੜ੍ਹ ਚੂੜੀਆਂ, ਮੇਰਾ ਨਾਮ ਜੋਤਸਨਾ ਸਿੰਘ ਹੈ ਔਰ ਮੈਂ ਇਹੀ ਕਹਿਣਾ ਚਾਹਾਂਗੀ ਕਿ ਅੱਜ ਅਸੀਂ ਸਾਰੇ ਤੀਜ ਫੈਸਟੀਵਲ ਮਨਾਉਣ ਲਈ ਇਕੱਠੇ ਹੋਏ ਹਾਂ ਤੇ ਮੈਂ ਆਪਣੇ ਆਪ ਨੂੰ ਬਹੁਤ ਹੀ ਲੱਕੀ ਮਹਿਸੂਸ ਕਰ ਰਹੀ ਹਾਂ ਕਿਉਂਕਿ ਅੱਜ ਸਾਡੇ ਵਿੱਚ ਸ਼੍ਰੀਮਤੀ ਜਤਿੰਦਰ ਕੌਰ ਵੀ ਹੈਗੇ ਨੇ, ਬਹੁਤ ਹੀ ਉਮਦਾ ਕਲਾਕਾਰ, ਤੇ ਅੱਜ ਇਹਨਾਂ ਦੇ ਨਾਲ ਸਾਰੇ ਬੱਚਿਆਂ ਦੇ ਨਾਲ ਇਹ ਫੈਸਟੀਵਲ ਮਨਾਉਣ ਦਾ ਮੌਕਾ ਮਿਲ ਰਿਹਾ ਹੈ ਤੇ ਇਹ ਡੈਫੀਨਿਟਲੀ ਇੱਕ ਬਹੁਤ ਹੀ ਖਾਸ ਓਕੇਜ਼ਨ ਹੈ। ਤੇ ਇਸ ਤਰ੍ਹਾਂ ਦੇ ਫੈਸਟੀਵਲ ਬਾਰ-ਬਾਰ ਮਨਾਉਣੇ ਚਾਹੀਦੇ ਆ ਸਾਨੂੰ, ਕਿਉਂਕਿ ਇਹ ਇੱਕ, ਮੈਂ ਕਵਾਂਗੀ ਕਿ ਸਾਡੀ ਸੁਸਾਇਟੀ ਨੂੰ, ਸਾਡੇ ਬੱਚਿਆਂ ਨੂੰ, ਸਾਡੀ ਆਉਣ ਵਾਲੀ ਪੀੜ੍ਹੀ ਨੂੰ ਸਾਡੀ ਜਿਹੜੀ ਜੜ੍ਹਾਂ ਹੈ ਉਹਦੇ ਨਾਲ ਜੋੜਦੇ। ਤੇ ਅੱਜ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ ਕਿ ਅਸੀਂ ਸਾਰੇ ਆਪਣੀ ਜੜ੍ਹਾਂ ਨਾਲ ਜੁੜੇ ਰਹੀਏ। It's very important to be grounded ਤੇ ਆਪਣੇ ਕਲਚਰ ਨਾਲ ਇੱਕ ਕਨੈਕਸ਼ਨ ਮੇਨਟੇਨ ਕਰਕੇ ਰੱਖਣਾ ਬਹੁਤ ਜ਼ਰੂਰੀ ਹੈ। ਇਸ ਕਰਕੇ ਮੈਂ ਸਾਰਿਆਂ ਨੂੰ ਅੱਜ ਤੀਜ ਦੇ ਫੈਸਟੀਵਲ ਤੇ ਵਧਾਈ ਵੀ ਦੇਣਾ ਚਾਹਾਂਗੀ। जी, मैं तो यही कहना चाहूंगी कि अगर आप में पोटेंशियल है तो आप अपनी जगह पर रहते हुए, अपने देश में रहते हुए सब कुछ कर सकते हैं। बस पोटेंशियल होना चाहिए, आपकी इंटेंशन होनी चाहिए और आप सब कुछ कर सकते हैं। बाहर जाने की कोई जरूरत नहीं है। इंडिया इतना रिच कंट्री है, इतना वाइब्रेंट कंट्री है कि हर बच्चा अगर ये सोच ले कि मैंने यहीं रहना है और यहीं पे रह के मेहनत करनी है, तो बच्चे तो आगे प्रोग्रेस करेंगे, हमारा इंडिया भी बहुत ज्यादा तरक्की करेगा। Thank you, thank you.